ਲੜਾਈ ਪੰਥ ਦੀ ਨਹੀਂ ਆ ਇਹ ਧੜਿਆਂ ਦੀ ਲੜਾਈ ਆ ਇਹ ਨੂੰ ਪੰਥ ਦੀ ਲੜਾਈ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਇੱਥੇ ਕੋਈ ਇੱਕ ਧੜਾ ਨਹੀਂ ਆ ਅਕਾਲੀ ਦਲ ਦਾ ਇੱਥੇ ਬਹੁਤ ਸਾਰੇ ਅਕਾਲੀ ਧੜੇ ਜਿਹੜੇ ਆ ਉਹ ਵਿਚਰਦੇ ਆਰ ਲੰਮੇ ਸਮੇਂ ਤੋਂ ਵਿਚਰਦੇ ਆ ਤੇ ਇਹ ਜੋ ਕੁਝ ਵੀ ਹੋਇਆ ਵਾ ਇਹ 2 ਦਸੰਬਰ 2024 ਦੇ ਹੁਕਮਨਾਮੇ ਦੇ ਇਨ ਬਿਨ ਪਾਲਣਾ ਹੈ ਅੱਜ ਸਮਾਂ ਇੱਕ ਮੁੱਠ ਹੋਣ ਦਾ ਵੱਖੋ ਵੱਖਰੇ ਚੁੱਲ੍ਹੇ ਰੱਖਣ ਦਾ ਅੱਜ ਸਮਾਂ ਨਹੀਂ ਹੈਗਾ ਜਿਹੜਾ ਵੀ ਅਕਾਲੀ ਦਲ ਪੰਜਾਬ ਦੀ ਜ਼ਮੀਨ ਦੀ ਲੜਾਈ ਲੜੂ ਜ਼ਮੀਨ ਬਚਾਉਣ ਦੀ ਸਿੱਖਾਂ ਦੀ ਵੱਖਰੀ ਆਈਡੈਂਟੀ ਸਿੱਖ ਮੁੱਦੇ ਤੇ ਸਿੱਖ ਕੌਮ ਦੀ ਰਾਜਸੀ ਪਾਵਰ ਪੰਜਾਬ ਦੇ ਵਿੱਚ ਕੈਮਰਿਆਂ ਨਹੀਂ ਚਾਹੀਦੀ ਆ ਸਾਰੇ ਹੀ ਅਕਾਲੀ ਤੁਹਾਡੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣ ਇਹ ਕੋ ਜਿਹੜਾ 2 ਦਸੰਬਰ 2024 ਦੇ ਹੁਕਮਨਾਮੇ ਉਹਦੇ ਵਿੱਚ ਇਹਨਾਂ ਧੜਿਆਂ ਦੀ ਏਕਤਾ ਦੀ ਗੱਲ ਹੈ ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿੰਦਾ ਵੀ ਇਹ ਲੜਾਈ ਪੰਥ ਦੀ ਨਹੀਂ ਆ ਇਹ ਧੜਿਆਂ ਦੀ ਲੜਾਈ ਆ ਇਹਨੂੰ ਪੰਥ ਦੀ ਲੜਾਈ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਇੱਥੇ ਕੋਈ ਇੱਕ ਧੜਾ ਨਹੀਂ ਆ ਅਕਾਲੀ ਦਲ ਦਾ ਇੱਥੇ ਬਹੁਤ ਸਾਰੇ ਅਕਾਲੀ ਧੜੇ ਜਿਹੜੇ ਆ ਉਹ ਵਿਚਰਦੇ ਆਰ ਲੰਮੇ ਸਮੇਂ ਤੋਂ ਵਿਚਰਦੇ ਆ ਤੇ ਅਕਾਲ ਤਖਤ ਸਾਹਿਬ ਸਾਰਿਆਂ ਦਾ ਮੈਂ ਪਹਿਲਾਂ ਵੀ ਕਿਹਾ ਸੀ ਜਿੱਥੋਂ ਤੱਕ 2 ਦਸੰਬਰ 2024 ਦੇ ਹਦੇਸ਼ ਦੀ ਉਹੀ ਉਹਦੀ ਮੂਲ ਭਾਵਨਾ ਤੇ ਇਹੋ ਹੀ ਕਿ ਸਾਰੇ ਚੁੱਲੇ ਸਮੇਟ ਕੇ ਤੇ ਆਪਾਂ ਪੰਥ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋਈਏ ਪਰ ਤੁਸੀਂ ਮੈਨੂੰ ਦੱਸੋ ਤੇ ਜੋ ਕੁਝ ਵੀ ਹੋਇਆ ਵਾ ਇਹ 2 ਦਸੰਬਰ 2024 ਦੇ ਹੁਕਮਨਾਮੇ ਦੇ ਇਨ ਬਿਨ ਪਾਲਣਾ ਹੈ ਜੀ ਦੱਸੋ ਜੀ ਦੱਸੋ ਤੁਸੀਂ ਵੀ ਇੱਕ ਆਦੇਸ਼ ਕੀਤਾ ਕਿ 2 ਦਸੰਬਰ ਦੇ ਜਿਹੜੇ ਆਦੇਸ਼ ਆ ਉਹ ਪਾਲਣਾ ਕੀਤੀ ਜਾਵੇ ਪਰ ਉਹਦੇ ਤੇ ਸਵਾਲ ਖੜਾ ਕਰ ਦਿੱਤਾ ਕਿ ਜਿਹੜੇ ਵੀ ਸ਼ਖਸ ਨੇ ਡਰਾਫਟਿਕ ਕੀਤੀ ਉਹ ਵੀ ਬੇਕੂਬ ਸ਼ਖਸ ਹੈ ਦੇਖੋ ਜਨਾਬ ਨੇ ਵੀ ਇਹ ਸਵਾਲ ਕੀਤਾ ਪਹਿਲਾਂ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਖੁਦ ਲੰਮਾ ਸਮਾਂ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਿਹਾ ਦਮਦਮਾ ਸਾਹਿਬ ਦੇ ਰਿਹਾ ਔਰ ਜਦੋਂ ਕੋਈ ਮਤਾਂ ਹੁੰਦਾ ਉਦੋਂ ਪੰਜ ਸਿੰਘ ਸਹਬਾਨ ਬੈਠਦੇ ਆ ਤੇ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਆਪਾਂ ਸਾਰੇ ਸ਼ਬਦਾਂ ਦੀ ਚੋਣ ਕਰਦੇ ਆ ਉਹ ਕਿਸੇ ਇੱਕ ਸ਼ਖਸ਼ ਦਾ ਤੇ ਹੁੰਦਾ ਹੀ ਨਹੀਂ ਜਦੋਂ ਇਹ ਵੀ ਕਰਦੇ ਰਹੇ ਆ ਤੇ ਇਹ ਇਹਨਾਂ ਦੀ ਡਰਾਫਟਿੰਗ ਕੌਣ ਕਰਦਾ ਹੈ ਤੋ ਇਹ ਤੇ ਪੰਜ ਜਿਹੜੇ ਸਿੰਘ ਸਾਹਿਬ ਹੁੰਦੇ ਆ ਉਹ ਵਿਚਾਰ ਕਰਦੇ ਆ ਚਰਚਾ ਕਰਦੇ ਆ ਉਹਦੇ ਤੋਂ ਬਾਅਦ ਉਹ ਸਾਰੀ ਜਿਹੜੀ ਸ਼ਬਦਾਵਲੀ ਆ ਉਹ ਲਿਖੀ ਜਾਂਦੀ ਆ ਤਾਂ ਜਿਹੜਾ 6 ਅਗਸਤ ਨੂੰ ਹੀ ਉਹ ਵੀ ਇਸੇ ਭਾਵਨਾ ਦੇ ਵਿੱਚ ਮੈਂ ਉਹਦੀ ਭਾਵਨਾ ਅੱਜ ਫੇਰ ਸਪਸ਼ਟ ਕਰਦਾ ਉਹਦੇ ਵਿੱਚ ਇਹੋ ਹੀ ਵੀ ਜੇ 2 ਦਸੰਬਰ ਨੂੰ ਆਪਾਂ ਇਹਨਾਂ ਬਿਨ ਨਹੀਂ ਮੰਨਣਾ ਤਾਂ ਫਿਰ ਤੁਸੀਂ ਜਿਹੜੇ ਵੀ ਆਪਣੇ ਸਿਆਸੀ ਦਾਵੇ ਕਰਦੇ ਹੋ ਕਰੀ ਜਾਓ ਪਰ ਅਕਾਲ ਤਖਤ ਸਾਹਿਬ ਦਾ ਫਿਰ ਨਾਮ ਨਹੀਂ ਵਰਤਣਾ ਚਾਹੀਦਾ ਜਦੋਂ ਆਪਾਂ ਇਨ ਬਿਨ ਉਹਦੀ ਪਾਲਣਾ ਨਹੀਂ ਕਰ ਰਹੇ ਹੁਣ ਮੈਨੂੰ ਦੱਸੋ ਇੰਨੀ ਲੰਮੀ ਪ੍ਰੈਕਟਿਸ ਚੱਲੀ ਇਸ ਪ੍ਰੈਕਟਿਸ ਦੇ ਵਿੱਚ ਕਈ ਕੁਝ ਆਇਆ ਪਰ ਜਦੋਂ ਹੁਣ ਇਹਨਾਂ ਨੇ ਕਿਉਂਕਿ ਮੈਂ ਇੱਥੇ ਕੋਈ ਇਹ ਵੀ ਨਹੀਂ ਹੈਗਾ ਇੱਥੇ ਪਹਿਲਾਂ ਵੀ ਬਹੁਤ ਸਾਰੀਆਂ ਸਿਆਸੀ ਧਿਰਾਂ ਹੈਗੀਆਂ ਅੱਗੇ ਵੀ ਇੱਥੇ ਪ੍ਰੈਕਟਿਸਾਂ ਜਿਹੜੀਆਂ ਵਾ ਚੱਲਦੀਆਂ ਰਹਿੰਦੀਆਂ ਸਿਆਸੀ ਧਿਰਾਂ ਦੀਆਂ ਇੱਕ ਨਵੀਂ ਪ੍ਰੈਕਟਿਸ ਹੋ ਸਕਦੀ ਆ ਪਰ ਇਹਨੂੰ ਇੱਕ ਗੱਲ ਦੱਸੋ ਪਈ ਇਹ ਸਾਰਾ ਕੁਝ ਕੀਤਾ ਇਨੀ ਲੰਮੀ ਪ੍ਰੈਕਟਿਸ ਕੀਤੀ ਇਹ ਇਜਲਾਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਬੰਦੇ ਨੇ ਕਿਹਾ ਕਿ ਫਲਾਣਾ ਪ੍ਰਧਾਨ ਹੋਊਗਾ ਤੇ ਫਿਰ ਉਥੇ ਅਕਾਲ ਤਖਤ ਦੀ ਭਾਵਨਾ ਕਿੱਥੇ ਆ ਅੱਛਾ ਜਿਸ ਵਾਰ ਸੁਦਾਮੀ ਜਿਹੜੀ ਹੈ ਜਿਹੜਾ ਗ੍ਰੰਥੀ ਜਿੰਦਾ ਬਾਰੇ ਉਹ ਕਹਿੰਦਾ ਕਿ ਇਹ ਕੋਈ ਗ੍ਰੰਥੀ ਇਹਦੀ ਗ੍ਰੰਥੀ ਸਿਰਫ ਸਿਆਸਤ ਕਰਦੇ ਨੇ ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਿਆ ਜਾਵੇ ਹਾਲਾਂਕਿ ਇੱਕ ਜਥੇਦਾਰ ਵੀ ਰਹੇ ਨੇ ਭਾਵੇਂ ਕਿ ਉਹਨਾਂ ਅੱਜ ਇੱਕ ਪਾਰਟੀ ਦੇ ਪ੍ਰਧਾਨ ਬਣ ਚੁੱਕੇ ਨੇ ਵੇਖੋ ਜੀ ਜਿਹੜੇ ਵੀ ਬਣ ਗਏ ਪ੍ਰਧਾਨ ਉਹਨਾਂ ਨੂੰ ਮੁਬਾਰਕ ਸਾਹਿਬ ਬਾਕੀ ਸਿੱਖ ਧਰਮ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ ਉਹਦੋਂ ਵੀ ਅੱਜ ਵੀ ਆ ਤੇ ਹਮੇਸ਼ਾ ਰਹਿਣੀ ਆ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ ਕੌਮ ਤੇ ਚੁ ਤਰਫਾ ਹਮਲੇ ਹੋ ਰਿਆ ਅੱਜ ਸਮਾਂ ਇੱਕ ਮੁੱਠ ਹੋਣ ਦਾ ਵਾ ਵੱਖੋ ਵੱਖਰੇ ਚੁੱਲੇ ਰੱਖਣ ਦਾ ਅੱਜ ਸਮਾਂ ਨਹੀਂ ਹੈਗਾ ਜਿਹੜੇ ਕੁਝ ਵੀ ਵਰਤਾਰਾ ਹੋਇਆ ਉਹ 2 ਦਸੰਬਰ ਦੇ ਆਦੇਸ਼ ਦੇ ਉਲਟ ਸੀ ਇਹਨ ਬਿੰਦ ਪਾਲਣਾ ਨਹੀਂ ਹੋਈ ਜੋ ਵੀ ਹੋਇਆ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਹਨ ਬਿੰਦ ਪਾਲਣਾ ਨਹੀਂ ਹੋਈ ਹਰ ਇੱਕ ਨੇ ਆਪਣੇ ਨਿੱਜੀ ਸਿਆਸੀ ਮਫਾਦ ਵੇਖੇ ਆ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨਹੀਂ ਵੇਖੀ ਗਈ ਜਿਵੇਂ ਜਸਰੂ ਮਹਿੰਦੀ ਹਰਪੂ ਸਿੰਘ ਰਣੇਸ਼ ਗੜਲੀ ਵਰਤੀ ਹੈ ਕੀ ਉਹਦੇ ਤੇ ਇਤਰਾਜ਼ ਹੈ ਅਕਾਲ ਤਖਤ ਸਾਹਿਬ ਨੂੰ ਇਤਰਾਜ਼ ਕਿ ਹੈ ਵੇਖਾਂਗੇ ਉਹਨਾਂ ਦੇ ਸਮੇਂ ਤੁਲਬ ਗਿਓਂ ਕੇ ਕਿਉਂਕਿ ਦੇਖੋ ਪਰ ਜਿਹੜੇ ਸਿੰਘ ਸਾਹਿਬ ਰਹੇ ਹੋ ਨਾਲ ਸਾਨੂੰ ਗੁਰੂ ਨੇ ਕੀ ਸਿਖਾਇਆ ਮਿਠ ਬੋਲੜਾ ਜੀ ਮਿਠ ਬੋਲੜਾ ਹਰ ਸਦਨ ਸੁਆਮੀ ਮੋਰਾ ਹਉ ਸੰਮਲ ਫੱਕੀ ਜੀ ਉਹ ਕਦੇ ਨਾ ਬੋਲੇ ਕਉਰਾ ਕਉਰਾ ਬੋਲ ਨਾ ਜਾਣੇ ਪੂਰਨ ਭਗਵਾਨ ਹੈ ਓਗਣ ਤੋ ਨਾ ਚਤਾਰਿਆ ਫੇਰ ਸਾਡੇ ਗੁਰੂ ਸਾਹਿਬ ਤੇ ਵੀ ਕਹਿੰਦੇ ਆ ਨਾ ਕੋ ਨੂਰਖ ਨਾ ਕੋ ਸਿਆਣਾ ਵਰਤੈ ਸਭ ਕਿਸ ਤੇਰਾ ਪਣਾ ਇਥੇ ਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਤੇ ਜਿੰਨੋ ਤੁਹੀਂ ਮੂਰਖ ਵੀ ਕਹਿੰਨੇ ਹੋ ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ ਅੰਧਲੇ ਤਰੇ ਭਵਨ ਸੁਧੀਆ ਗੁਰ ਭੇਟੁ ਪੁਨੀਤਾ ਮੈਂ ਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ ਮੈਲ ਕੋਈ ਕੋਟ ਅਗਹ ਰਹੈ ਨਿਰਮਲ ਭੈ ਤੀਤਾ ਮੈਂ ਜਿਹੜੀ ਵੀ ਗੱਲ ਮੈਂ ਹਮੇਸ਼ਾ ਗੁਰਬਾਣੀ ਦੇ ਮਹਾਵਰੇ ਦੇ ਚ ਕਰਦਾ ਕੀ ਗੁਰਬਾਣੀ ਦੇ ਮਹਾਵਰੇ ਦੇ ਵਿੱਚ ਇਦਾਂ ਦੇ ਸ਼ਬਦ ਜੋਗ ਆ ਇਹ ਪੰਥ ਤਿਆ ਕਰੇ ਤੇ ਪੰਥ ਤਿਆ ਕਰੋ ਤੁਸੀਂ ਸਰਵੇ ਨੂੰ ਕੋਲ ਕਰ ਸਕਦੇ ਹੋ ਜੀ ਕਰੋਗੇ ਤੁਸੀਂ ਕਿ ਜਵਾਬ ਮੰਨ ਸਕਦਾ ਸਾਤਰ ਸਾਹਿਬ ਜਵਾਬ ਦੇਖੋ ਇਹ ਇਹ ਦੇਖਾਂਗੇ ਆਪਾਂ ਅੱਛਾ ਤੁਸੀਂ ਸਾਹਿਬ ਆਕਾਲੀ ਦਲ ਕਿੰਨੂ ਮੰਨੇ ਆਕਾਲੀ ਦਲ ਕਿਹੜਾ ਹੈਗਾ ਤੁਸੀਂ ਦੋ ਦੋ ਆਕਾਲੀ ਦਲ ਵੱਡੇ ਮੈਦਾਨ ਚ ਨੇ ਤੁਸੀਂ ਕਿੰਨੂ ਫੀਲ ਕਰਦੇ ਆਕਾਲੀ ਜਿਹੜਾ ਵੀ ਆਕਾਲੀ ਦਲ ਪੰਜਾਬ ਦੀ ਜ਼ਮੀਨ ਦੀ ਲੜਾਈ ਲੜੂ ਜਮੀਨ ਬਚਾਉਣ ਦੀ ਸਿੱਖਾਂ ਦੀ ਵੱਖਰੀ ਆਡੈਂਟੀਟੀ ਸਿੱਖ ਮਿੱਤੇ ਤੇ ਸਿੱਖ ਕੌਮ ਦੀ ਰਾਜਸੀ ਪਾਵਰ ਹੂੰ ਪੰਜਾਬ ਦੇ ਵਿੱਚ ਕੈਮਰਾਨੀ ਚਾਹੀਦੀ ਆ ਸਾਰੇ ਹੀ ਅਕਾਲੀ ਤੁਹਾਡੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣ ਪਰ ਪੰਥ ਪੰਜਾਬ ਦੇ ਮੁੱਦਿਆਂ ਦੇ ਉੱਤੇ ਇਨਾਂ ਨੂੰ ਖੁੱਲਕੇ ਵਿਚਰਨਾ ਚਾਹੀਦਾ ਖੁੱਲਕੇ ਗੱਲਬਾਤ ਕਰਨੀ ਚਾਹੀਦੀ ਆ ਬਾਕੀ ਦੇਖੋ ਮੈਂ ਫੇਰ ਹੀ ਅਪੀਲ ਕਰਨਾ ਸਾਰਿਆਂ ਨੂੰ ਕਿ ਪੰਥ ਦੇ ਵੱਡੇ ਹਿੱਤਾਂ ਲਈ ਅੱਜ ਇਕੱਠੇ ਹੋਣ ਦੀ ਲੋੜ ਆ ਅਲੱਗ ਹੋਣ ਦੀ ਲੋੜ ਨਹੀਂ ਆ ਜਿੰਦਰ ਜਸਨ ਸਿੰਘ ਪਹੁੰਚ ਚੁੱਕੇ ਨੇ ਪੁਸ਼ਟੀ ਕਰਨ ਦੇ ਦਿੱਤਾ ਉਹ ਨਹੀਂ ਆ ਉਹਨੇ ਆ ਕੇ ਉਹਨਾਂ ਨੇ ਇੱਕ ਚਿੱਠੀ ਭੇਜੀ ਆ ਪਰ ਉਹਦੇ ਜੀ ਦੌਰ ਦੇ ਪੇਸ਼ ਹੋਣਗੇ ਨਾ ਕਿਉਂਕਿ ਮੇਰੇ ਕੋਲ ਕਵੀਆਂ ਨੇ ਇੱਕ ਹੁਲ ਸ਼ਿਕਾਇਤ ਭੇਜੀ ਆ ਉਹ ਕਵੀ ਕਹਿੰਦੇ ਆ ਕਿ ਜਦੋਂ ਅਸੀਂ ਉੱਥੇ ਗਾ ਰਹੇ ਹਾਂ ਤੇ ਅਸੀਂ ਗਿਆ ਵੀ ਜਗਾਰੇ ਲੱਗਣੇ ਚਾਹੀਦੇ ਆ ਤੇ ਜਸਵੰਤ ਸਿੰਘ ਲਾਫਰ ਉਹਨਾਂ ਨੇ ਕਿਹਾ ਇਹ ਕਵੀਆਂ ਦੀ ਬੋਨਾ ਪੀ ਇੱਥੇ ਜਗਾਰੇ ਨਹੀਂ ਲੱਗਣੇ ਉਹ ਬੜੀ ਮੰਦਪਾ ਕੀ ਗੱਲ ਆ ਜੇ ਗੁਰੂਆਦੇਸ਼ੀ ਜੀਹਾਂ ਦੇ ਜਗਾਰੇ ਨਹੀਂ ਲੱਗਣੇ ਤਾਂ ਲੱਗਣੇ ਕੀ ਆ ਤਾਂ ਇਹ ਆਉਣਗੇ ਇੱਥੇ ਇਹ ਇਹਨਾਂ ਦਾ ਜੇ ਮਾਮਲਾ ਵਿਚਾਰ ਅਧੀਨ ਆ ਇੱਥੇ ਇਹਨਾਂ ਨੂੰ ਮਿੱਜੀ ਦੌਰ ਤੇ ਪੇਸ਼ ਹੋਣਾ ਪਊ ਬਾਕੀ ਵੇਖੋ ਮੈਂ ਫੇਰ ਸਮਝਾਵਾਂ ਕਾਲ ਤੱਕ ਸਾਹਿਬ ਜਿਹੜਾ ਵਾ ਇੱਥੇ ਸੱਚੀ ਬਾ ਬਣਾ ਨਾ ਆਈਦਾ ਜਿਹੜਾ ਵੀ ਸੱਚੀ ਬਾਣੀ ਮੰਨੋਂਦਾ ਉਥੇ ਕੋਈ ਦੁਬੈਤ ਨਹੀਂ ਹੁੰਦਾ ਜੋ ਗੁਰੂ ਦੀ ਮਰਿਆਦਾ ਵਾ ਉਹਦੇ ਮੁਤਾਬਕ ਤਲਫਾ ਲਗਾਈ ਜਾਂਦੀ ਆ ਤੇ ਅੱਗੇ ਵੀ ਲੱਗੀਆਂ ਤੇ ਅੱਗੇ ਵੀ ਲੱਗਣਾ ਦੀ ਇੱਕ ਚੀਜ਼ ਸਿੰਘ ਸਾਹਿਬ ਬੋਲਦੇ ਨਾਤੇ ਉਹਨਾਂ ਨੂੰ ਵੈਜ ਪ੍ਰਧਾਨ ਬਣਨਾ ਚਾਹੀਦਾ ਹੈ ਨੈਤਿਕ ਤੌਰ ਤੇ ਨਹੀਂ ਬਣਨਾ ਚਾਹੀਦਾ ਕਿਉਂਕਿ ਸਿੰਘ ਸਾਹਿਬ ਦੀ ਆਬਾਦੀ ਵੱਡੀ ਆ ਔਰ ਉਹ ਪੰਥ ਦੇ ਵੱਡੇ ਤਾਂ ਦੇ ਲਈ ਉਹਨਾਂ ਨੂੰ ਤੇ ਕਾਰਜ ਕਰਨੇ ਚਾਹੀਦੇ ਪੰਥ ਇਕੱਠਾ ਹੋਵੇ ਪੰਥ ਦੇ ਵੱਡੇ ਤਾਲੀਆਂ ਹੀ ਮਿਲ ਜੁੜ ਕੇ ਚੱਲੀਏ ਔਰ ਸਾਰੇ ਚਤਰਫਾ ਜਿਹੜੇ ਅੱਜ ਬੰਥ ਤੇ ਹਮਲੇ ਹੋ ਰਹਾ ਹੈ ਉਹਦਾ ਮਿਲ ਕੇ ਆਪਾਂ ਜਵਾਬ ਦੇਈਏ ਨਾ ਕਿ ਆਟਾ ਢੋਈਏ ਵਾਹ ਕਿਸ ਤਰੀਕੇ ਨਾਲ ਜਵਾਬ ਦਿੱਤਾ ਕਿ ਆਓ ਵਰਕਰਾਂ ਦੇ ਨਾਲ ਕੋ ਤੱਕਾ ਕਰੇਗਾ ਤੇ ਮੈਂ ਨਾਲ ਖੜਾ ਹਾਂ ਇਹ ਬਿਆਨ ਇੱਕ ਸਾਫਤਾ ਸਿੰਘ ਸੱਲੂ ਫਗਦੇ ਨੇ ਜੀ ਦੇਖੋ ਤੱਕਾ ਦੇ ਕਿਹਨਾਂ ਨੂੰ ਹੋਣਾ ਚਾਹੀਦਾ ਨਹੀਂ ਪਰ ਜਿਹੜਾ ਤੱਕਾ ਤੱਕਾ ਕੌਣ ਕਰਦਾ ਜੀ ਤੱਕਾ ਦੇ ਸਿਆਸਤਦਾਨ ਵੀ ਕਰਦੇ ਤੱਕਾ ਦੇ ਕਰਦੀਆਂ ਵਾ ਹਕੂਮਤਾਂ ਹੂੰ ਤੋ ਅੱਜ ਜਿਹੜਾ ਪੰਜਾਬ ਦੇ ਨਾਲ ਤੱਕਾ ਹੋ ਰਿਹਾ ਵਾ ਉਹਦੇ ਤੇ ਵੀ ਸਾਰਿਆਂ ਨੂੰ ਬੋਲਣਾ ਚਾਹੀਦਾ ਅਸੀਂ ਪਿਛਲੇ ਦਿਨੀ ਵੀ ਨੇ ਇਹਦੀ ਚਿੰਤਾ ਜਤਾਈ ਹੀ ਵੀ ਜਿਹੜੀ ਇਹ ਨਵੀਂ ਤਕਨੀਕ ਆ AI ਵਾਲੀ ਇਹ ਖਤਰਨਾਕ ਆ ਇਹਦੇ ਲਈ ਆਪਾਂਨ ਵਾਲੇ ਸਮੇਂ ਦੇ ਵਿੱਚ ਛੇਤੀ AI ਦੇ ਜਿਹੜੇ ਮਾਹਰ ਆ ਇਹਨਾਂ ਨੂੰ ਇੱਥੇ ਸੱਦਾਂਗੇ ਔਰ ਉਹਨਾਂ ਦੀ ਸਲਾਹ ਦੇ ਨਾਲ ਇਹਦੀ ਕੋਈ ਤਕਰੀ ਰੋਕ ਧਾਮ ਹੋਵੇ ਜਾਂ ਕੋਈ ਇਹੋ ਜਿਹਾ ਬਰਾਲਾ ਹੋਵੇ ਜਿਹੜਾ ਵੀ ਕਰਦਾ ਵਾ ਉਹ ਬਾਅਦ ਦੁਬਾਰਾ ਨਾ ਕਰੇ ਉਹਨੂੰ ਕੋਈ ਸਜ਼ਾ ਦੀ ਇਹੋ ਜਿਹੀ ਹੋ ਜੇ ਆਪਾਂ ਉਹਦੇ ਲਈ ਆਉਣ ਵਾਲੇ ਸਮੇਂ ਦੇ ਇੱਕ ਕੱਤਰਤਾ ਕਰਾਂਗੇ ਔਰ ਇਹਨੂੰ ਰੋਕਿਆ ਜਾਣਾ ਚਾਹੀਦਾ ਵੇਖੋ ਕਿਉਂ ਕਿ ਕਿਉਂਕਿ ਭਾਵੇਂ ਕੋਈ ਵੀ ਧਰਮ ਸਥਾਨ ਆ ਜਾਂ ਕਿਸੇ ਵੀ ਧਰਮ ਦਾ ਵਾ ਉਹਦੀ ਜਿਹੜੀ ਮੂਲ ਬਨਾਵਟਾ ਉਹਦੇ ਨਾਲ ਛੇੜ ਛਾੜ ਕਰਨੀ ਜਾਂ ਆਪਣੇ ਤਰੀਕੇ ਨਾਲ ਉਹਨੂੰ ਤੋੜਨਾ ਮਰੋੜਨਾ ਠੀਕ ਨਹੀਂ ਆ ਬਾਕੀ ਸਰਕਾਰਾਂ ਨੂੰ ਇਹਨਾਂ ਤੇ ਸਖਤ ਹੋਣਾ ਚਾਹੀਦਾ ਜਿਹੜੇ ਵੀ ਖਾਸ ਕਰਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜਿੱਥੋਂ ਹਮੇਸ਼ਾ ਹੀ ਉਹ ਗੱਲ ਨਿਕਲਦਾ ਵਾ ਖत्री ब्राह्मण ਸ਼ੂਦ ਵੈਸ਼ ਉਪਦੇਸ਼ ਚੋਂ ਵਰਨਾ ਕੋ ਸਾਂਝਾ ਜਿੱਥੇ ਸਾਰੀ ਦੁਨੀਆ ਭਰ ਦੇ ਲੋਕ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਗੁਰੂ ਨੂੰ ਪਿਆਰ ਕਰਨ ਵਾਲੇ ਆਉਂਦੇ ਆ ਉਸ ਸਥਾਨ ਦੇ ਨਾਲ ਇਹੋ ਜੀ ਕੋਈ ਛੇੜ ਛਾੜ ਕਰਨੀ ਇਹ ਆਈ ਦੇ ਨਾਲ ਠੀਕ ਨਹੀਂ ਆ ਸਰਕਾਰਾਂ ਨੂੰ ਇਹਦੇ ਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਆ ਉਹ ਲੈਣਾ ਚਾਹੀਦਾ ਬਾਕੀ ਆਪਾਂ ਕਿ ਕਤਰਤਾ ਕਰਕੇ ਇਹਦਾ ਕੀ ਅਗਿਆਲ ਹੋ ਸਕਦਾ ਆਪਾਂ ਕਰਾਂਗੇ ਇਹ ਤਾਂ ਇਹ ਧਮਕੀਆਂ ਹੋਈਆਂ ਸੀ ਉਹਦੇ ਚ ਵੀ ਕੁਝ ਨਹੀਂ ਹੋਇਆ ਜੀ ਇੱਥੇ ਕੁਝ ਵੀ ਨਹੀਂ ਹੋਇਆ ਜੀ 20 ਦਵਾ ਦੇਖੋ ਮੈਂ ਪਹਿਲਾਂ ਕਿਹਾ ਸੀ ਵੀ ਇਹ ਖਾਲਸਾ ਪੰਥ ਨੂੰ ਡਰਾਉਣ ਦੀ ਗੱਲ ਆ ਪੰਥ ਡਰਦਾ ਨਹੀਂ ਪੰਥ ਸਮਰੱਥ ਆ ਬਾਕੀ ਸਰਕਾਰਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ